ਕੀ?
ਕਿੱਥੋਂ?
ਮੈਂ ਮੈਂ ਸ਼ਹਿਰੋਂ ਆਇਆ।
ਹਾਂ।
ਸ਼ਹਿਰੋਂ।
ਸ਼ਹਿਰੋਂ ਆਇਆ?
ਹੂੰ।
ਮੈਨੂੰ ਨਜ਼ਰ ਨਹੀਂ।
ਨਜ਼ਰ ਨਹੀਂ ਤੇਰਾ ਪਿੰਡ ਕਿਹੜਾ ਹੈ?
ਪਿੰਡ ਮੌਜੋਕੇ।
ਹੂੰ। ਮੌਜੋਕੇ।
ਹੁਣ ਤਾਂ ਗਾਂਹ ਦੀਆਂ ਤਿਆਰੀਆਂ ਨੇ ਮੇਰੀਆਂ ਵੀ।
ਅੱਛਾ, ਆਂਦੀਆਂ ਕਿੱਥੋਂ ਦੀਆਂ?
ਗਾਂਹ ਜਾਣਾ ਨਹੀਂ।
ਅਜੇ ਹੁਣੇ ਚੱਲ ਜਾਣਾ? ਅਜੇ ਸਾਰੀ ਸੌ ਸਾਲ ਦੀ ਹੋਈ ਆ ਤੇ। ਉਹ ਕੀ ਆ ਉੱਤੇ? ਉਹ ਕੀ ਆ? ਉਹ ਸਾਹਮਣੇ ਕੀ ਆ?
ਕਿੱਥੇ?
ਉਹ ਤਾਂ ਨੂੰ, ਉਹ ਤਾਂ ਨੂੰ, ਉਹ ਤਾਂ ਨੂੰ, ਉਧਰ ਨੂੰ।
ਨਜ਼ਰ ਨਹੀਂ।
ਤੇ ਇਦਾਂ ਕਰਕੇ ਵੇਖਣਾ, ਐਂ ਕਰਕੇ। ਉਹ ਕੀ ਆ ਉੱਤੇ?
ਮੈਨੂੰ ਨਹੀਂ ਪਤਾ।
ਉਹ ਰੱਬ ਦੇ ਉੱਤੇ ਕੀ ਆ? ਹੂੰ।
ਤੂੰ ਦੱਸ ਦੇ।
ਉਹ ਸੂਰਜ ਦਿਖਦਾ ਈ ਸੂਰਜ? ਉਹ ਸੂਰਜ ਦਿਖਦਾ ਈ?
ਆਹੋ।
ਤੇ ਫਿਰ ਉਦੋਂ ਗਾਂਹ ਹੁਣ ਕੀ ਵੇਖਣਾ ਈ? ਤੇਰਾ ਪਿੰਡ ਕਿਹੜਾ ਹੈ?
ਪਿੰਡ ਮੌਜੋਕੇ।
ਹੂੰ। ਮੌਜੋਕੇ। ਉਹ ਕਿੱਥੇ ਪੈਂਦਾ ਹੈ?
ਹਾਂ।
ਉਹ ਕਿੱਥੇ ਕੁ ਪੈਂਦਾ ਹੈ?
ਚੇਤਾ ਨਹੀਂ।
ਮੌਜੋਕੇ ਦਾ ਚੇਤਾ ਵਾ?
ਹਾਂ।
ਮੌਜੋਕੇ ਦਾ ਚੇਤਾ? ਮੌਜੋਕੇ ਦਾ, ਮੌਜੋਕੇ ਦਾ ਚੇਤਾ ਵਾ?
ਦਿਮਾਗ ਬਸ ਹੋ ਗਿਆ।
ਹੂੰ।
ਖਤਮ ਹੋ ਗਿਆ।
ਅੱਛਾ, ਪਾਪੇ ਦਾ ਕੀ ਨਾਂ ਤੁਹਾਡੇ ਪਾਪੇ ਦਾ? ਤੁਹਾਡੇ ਪਾਪੇ ਦਾ ਕੀ ਨਾਂ ਸੀ?
ਪਾਪਾ ਪਾਪਾ ਤੇ ਚਲਿਆ ਗਿਆ ਹੈ।
ਮੈਂ ਚੱਲਿਆ ਗਾ, ਨਾਂ ਕੀ ਉਹਦਾ?
ਨਾ ਗਈ।
ਹਾਂ।
ਅੰਦਰ ਸੇ।
ਇੰਦਰ ਸਿੰਘ ਤਾਂ ਸਾਡਾ ਬਾਬਾ ਸੀ ਨਾ, ਤੁਹਾਡੇ ਬਾਬੇ ਦਾ ਕੀ ਨਾਂ ਸੀ?
ਚੇਤਾ ਨਹੀਂ, ਖਤਮ ਹੋ ਗਈ।
ਸੌ ਕੁ ਤੇ ਹੋਰ ਖਲੋ ਜਾ, ਸੌ ਕੁ ਤੇ ਹੋਰ ਖਲੋ ਜਾ।
ਹਾਂ।
ਹੂੰ ਵਰਲਡ ਰਿਕਾਰਡ ਬਣਾਉਣਾ ਵਾ।
ਹਾਂ।
ਵਰਲਡ ਰਿਕਾਰਡ ਬਣਾਉਣਾ ਵਾ।
ਪਤਾ ਨਹੀਂ।
ਪਤਾ ਨਹੀਂ।
ਖਤਮ ਹੋ ਗਿਆ।
ਪਿੰਡ ਵੇਖਣ ਜਾਣਾ ਈ? ਪਿੰਡ ਵੇਖਣ ਜਾਣਾ ਈ?
ਪਿੰਡ?
ਆਹੋ।
ਹਾਂ।
ਕਿਹੜਾ ਪਿੰਡ ਭਲਾ?
ਮੌਜੋਕੇ।
ਮੌਜੋਕੇ। ਇਹ ਕਿੱਥੇ ਕੁ ਪੈਂਦਾ ਹੈ?
ਹੁਣ ਦਿਮਾਗ ਹੈ ਨਹੀਂ, ਬਸ ਹੋ ਗਿਆ।
ਹੂੰ, ਪੱਕੀ ਗੱਲ ਆ?
ਹਾਂ।
ਪੱਕੀ ਗੱਲ ਆ?
ਪੱਕੀ।
ਮੌਜੋਕੇ ਪੈਂਦਾ ਕਿਹੜੇ ਜ਼ਿਲ੍ਹੇ 'ਚ ਸੀ? ਜ਼ਿਲ੍ਹਾ ਕਿਹੜਾ ਸੀ ਉਹਨਾਂ ਦਾ?
ਹਾਂ।
ਸ਼ਹਿਰ ਕਿਹੜਾ ਪੈਂਦਾ ਸੀ ਮੌਜੋਕੇ ਨੂੰ?
ਚੇਤਾ।
ਨਾਰੋਵਾਲ ਕਿੰਨੀ ਕੁ ਦੂਰ ਸੀਗਾ?
ਨਾਰੋਵਾਲ ਲੱਗ ਗਈ।
ਨਾਰੋਵਾਲ ਲਾਗੇ? ਕਿੰਨੀ ਕੁ ਲਾਗੇ ਸੀਗਾ?
ਲੱਗ ਗਈ।
ਲਾਗੇ।
ਹਾਂ।
ਤੇ ਸਿਆਲਕੋਟ?
ਹਾਂ।
ਸਿਆਲਕੋਟ ਕਿੰਨੀ ਕੁ ਦੂਰ ਸੀ?
ਉਹ ਦੂਰ ਸੀ।
ਸਿਆਲਕੋਟ ਦੂਰ ਸੀ। ਹੂੰ। ਸ਼ਹਿਰ ਲੱਗਦਾ ਸੀ ਆ ਨਾਰੋਵਾਲ? ਨਾਰੋਵਾਲ ਸ਼ਹਿਰ ਲੱਗਦਾ ਸੀ?
ਨਾਰੋਵਾਲ ਤਾਂ ਨੇੜੇ ਹੀ।
ਨਾਰੋਵਾਲ ਨੇੜੇ ਸੀ। ਪਿੰਡ ਦੇ ਨੇੜੇ ਸੀ?
ਹਾਂ।
ਪਿੰਡ ਦੇ ਨੇੜੇ ਸੀਗਾ। ਸਰਪੰਚ ਕੌਣ ਸੀ ਪਿੰਡ ਦਾ? ਚੌਧਰੀ ਕੌਣ ਸੀ?
ਸਰਪੰਚ।
ਆਹੋ।
ਚੇਤਾ।
ਕਿੰਨਾ ਕਿੱਡਾ ਪ- ਪਿੰਡ, ਘਰ ਕਿੰਨੇ ਕੁ ਸੀ ਪਿੰਡ 'ਚ?
ਹਾਂ।
ਪਿੰਡ 'ਚ ਘਰ ਕਿੰਨੇ ਕੁ ਸੀਗੇ?
ਕਿੰਨੇ ਘਰ ਸਨ?
ਆਹੋ।
ਘਰ ਬਥੇਰੇ ਆ।
ਕਿੰਨੇ ਕੁ?
ਕਹਾਣੇ ਨੇ ਕਵੀ ਕੁ।
ਵੀਹ ਕੁ ਘਰ। ਕਿਹੜੇ ਕਿਹੜੇ ਬਰਾਦਰੀ ਦੇ ਘਰ ਸੀਗੇ?
ਹਾਂ।
ਕਿਹੜੀ ਕਿਹੜੀ ਬਰਾਦਰੀ ਦੇ ਘਰ ਸੀਗੇ?
ਹਾਂ, ਨਹੀਂ, ਦਿਮਾਗ ਹੈ ਨਹੀਂ।
ਹੂੰ ਹੂੰ।
ਬਸ ਹੋ ਗਈ।
ਪਿੰਡ ਦੇ ਨਾਂ, ਲੋਕਾਂ ਦੇ ਨਾਂ ਪਤਾ? ਪਿੰਡ ਦੇ ਲੋਕਾਂ ਦੇ ਨਾਂ ਪਤਾ ਹੀ?
ਵਿਆਹ ਲੱਭ ਕੇ ਵੇਖਦਾ ਹੁਣ।
ਪਿੰਡ ਦੇ ਲੋਕਾਂ ਦੇ ਨਾਂ ਪਤਾ ਹੀ? ਕਿੰਨੇ ਕੁ ਲੋਕ ਸੀ ਉੱਥੇ?
ਹਾਂ।
ਤੇਰੀਆਂ ਸਹੇਲੀਆਂ ਦਾ ਨਾਂ ਪਤਾ? ਸਹੇਲੀਆਂ ਦੇ, ਤੇਰੀਆਂ ਸਹੇਲੀਆਂ ਦਾ ਨਾਂ ਪਤਾ ਹੀ?
ਚੇਤਾ ਭੁੱਲ ਗਿਆ।
ਚੇਤਾ ਭੁੱਲ ਗਿਆ। ਕੋਈ ਸਹੇਲੀ ਇੱਕ, ਕਿਸੇ ਸਹੇਲੀ ਦਾ ਨਾਂ ਪਤਾ ਹੋਏਗਾ ਤਾਂ? ਕਿਸੇ ਇੱਕ ਸਹੇਲੀ ਦਾ ਨਾਂ ਪਤਾ ਹੋਏ? ਕੋਈ ਇੱਕ ਅੱਧੀ ਯਾਦ ਹੋਏ?
ਚੇਤਾ।
ਨਹੀਂ ਚੇਤਾ? ਇੱਕ ਵੀ ਨਹੀਂ? ਚੱਲ ਠੀਕ ਹੈ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਹਾਂ।
ਸਤਿ ਸ੍ਰੀ ਅਕਾਲ ਕਰਦੇ ਉਹਨਾਂ ਨੂੰ ਸਾਰਿਆਂ ਨੂੰ।
ਉਹਨਾਂ
ਉਹਨਾਂ ਨੂੰ ਆਹ ਵਿੱਚੋਂ ਦੀ ਵੇਖਣ ਡਈ ਆ, ਵਿੱਚੋਂ ਦੀ।
ਕਿੰਨਾ?
ਉਹ ਮੋਜੋਕੇ ਵਾਲੇ ਵੇਖਣ ਡੇ ਵਿੱਚੋਂ ਦੀ, ਮੋਜੋਕੇ ਵਾਲੇ ਵੇਖਣ ਡੇ ਦੇ ਵਿੱਚੋਂ ਦੀ। ਸਤਿ ਸ੍ਰੀ ਅਕਾਲ ਕਰ ਦੋ ਉਹਨਾਂ ਨੂੰ, ਸਤਿ ਸ੍ਰੀ ਅਕਾਲ ਕਰ ਦੋ।
ਕਰਦੀਆਂ ਨੇ।
ਆਹੋ, ਇਹਦੇ ਵਿੱਚੋਂ ਦੀ ਵੇਖਣ ਡੇ, ਉਹ ਵਿੱਚੋਂ ਦੀ, ਉਹਦੇ ਵਿੱਚੋਂ, ਇੱਥੋਂ ਦੀ ਵਿੱਚੋਂ ਦੀ ਵੇਖਣ ਡੇ ਉਹ ਮੋਜੋਕੇ ਵਾਲੇ।
ਜਗਦੇ ਆ।